ਬੋਲੇ ਸਤਿ ਸ੍ਰੀ ਅਕਾਲ।
ਸੋਨਿਹਾ, ਸਤਿ ਸ੍ਰੀ ਅਕਾਲ। ਕੈਸੇ ਹੋ ਸਰ, क्या ਹਾਲ ਚਾਲ?
बढ़िया बढ़िया बढ़िया, बहुत अच्छा लगा आपको।
और कैसे हो आप?
बहुत अच्छा लगा आपसे मिलके।
Thank you, thank you, thank you.
बहुत अच्छा लगा आपको देख के।
ਕੁਦਰਤ ਨਾ ਬਹੁਤ ਲਾਜਵਾਬ ਹੈ, ਬਹੁਤ ਹੀ ਸੋਹਣੀ ਕੁਦਰਤ ਹੈ। ਕੁਦਰਤ ਨੂੰ ਪਿਆਰ ਕਰਨ ਵਾਲੇ ਨਾ ਇਦਾਂ ਦੀਆਂ ਚੀਜ਼ਾਂ ਬਹੁਤ ਪਸੰਦ ਕਰਦੇ ਨੇ। ਇੱਧਰਲੇ ਬੰਨੇ ਕਾਲੇ ਕਾਲੇ ਪੱਥਰ ਤੇ ਪਾਣੀ ਇੰਨਾ ਕਲੀਅਰ, ਜਿੰਨੇ ਬਿਸਲਰੀ ਦੀਆਂ ਬੋਤਲਾਂ ਦੇ ਵਿੱਚ ਭਰਿਆ ਹੁੰਦਾ ਨਾ, ਉਸ ਤੋਂ ਵੀ ਕਈ ਗੁਣਾ ਸਾਫ਼। ਉਹ ਛੱਲਾਂ ਵੱਜਦੀਆਂ, ਸਾਹਮਣੇ ਉਹ ਗੁਫਾ ਬਣੀ ਹੋਈ ਹੈ। ਤੇ ਇੱਧਰਲੇ ਬੰਨੇ ਵਿੱਚ ਨਾ ਇਹ ਆ ਵਿੰਡੋ ਤੋਂ ਬਾਹਰ ਦਾ ਵਿਊ। ਤੇ ਆਪਾਂ ਤੀਜੀ ਬਿਲਡਿੰਗ ਤੇ ਸੀ ਇਸ ਹੋਟਲ ਦੇ ਵਿੱਚ, ਹੋਟਲ ਨੀਲਮ Ratnagiri ਦੇ ਵਿੱਚ। ਤੇ 8:30 ਹੋ ਚੱਲੇ ਨੇ। ਇਹ ਆਪਣਾ ਰੂਮ, ਸਿੰਗਲ ਬੈੱਡ ਰੂਮ ਮਿਲ ਗਿਆ ਸੀ। ਟੀਵੀ ਲੱਗਾ, ਸ਼ੀਸ਼ਾ ਵਗੈਰਾ ਲੱਗਾ ਆ, ਏਸੀ ਲੱਗਿਆ। ਤੇ ਇੱਧਰ ਵਾਸ਼ਰੂਮ ਬਹੁਤ ਵਧੀਆ। ਹੋਟਲ ਜਿੱਥੇ ਰੁਕੇ ਸੀ ਆਪਾਂ, ਸਮਾਨ ਆਪਣਾ ਰੈਡੀ, ਬਾਈਆਂ ਨੇ ਚੰਗੀ ਮਦਦ ਕੀਤੀ ਹੈ, ਨਾਲ ਸਮਾਨ ਬਣਾਤਾ, Cycle ਸੁੰਕਲ ਕਢਾ ਦਿੱਤਾ। ਹੁਣ ਆਪਾਂ Ratnagiri ਨੂੰ ਕਰ ਰਹੇ ਹਾਂ ਬਾਏ ਬਾਏ। ਸਵੇਰ ਦੇ ਟਾਈਮ ਦੀ ਲੋਕੇਸ਼ਨ ਜਿਵੇਂ ਐਵੇਂ ਦੀ ਮਿਲ ਜਾਵੇ ਨਾ ਜਦੋਂ, ਤੇ ਫਿਰ ਸਫ਼ਰ ਹੋਰ ਬੜਾ ਵਧੀਆ ਹੋ ਜਾਂਦਾ। ਤੇ ਇਹ ਆ ਬੀਚ। ਤੇ Ratnagiri ਸ਼ਹਿਰ ਜਿਹੜਾ ਇੱਕ ਡਿਸਟ੍ਰਿਕਟ ਹੈ, ਜ਼ਿਲ੍ਹਾ ਹੈ। ਤੇ ਸਵੇਰ ਦਾ ਟਾਈਮ ਹੈ ਤੇ ਮਛੁਆਰੇ ਮੱਛੀਆਂ ਫੜਨ ਕੋਈ ਜਾ ਰਹੇ ਆ, ਕੋਈ ਸ਼ਾਮ ਦੀਆਂ ਕਰਕੇ ਤੇ ਉਹ ਕੱਢਦੇ ਪਏ ਨੇ। ਤੇ ਇਧਰਲੇ ਬੰਨੇ ਸਾਹਮਣੇ ਤੇ ਉਹ ਪੰਛੀ ਜਿਹੜੇ ਆ ਬੀਚ ਦੇ ਵਿੱਚ ਵਾਈਟ ਵਾਈਟ ਬਹੁਤ ਸੋਹਣੇ ਲੱਗਦੇ ਪਏ ਨੇ। ਤੇ Maharashtra ਜ਼ਿਲ੍ਹਾ ਨਾ ਕਾਫੀ ਵੱਡਾ ਹੈ। ਜਿਹੜਾ ਰਾਤੀ ਆਪਾਂ ਨੂੰ ਵੀਰ ਮਿਲਿਆ ਸੀਗਾ ਉਹ ਨਾਗਪੁਰ ਤੋਂ ਸੀ, ਤੇ ਨਾਗਪੁਰ ਇੱਥੋਂ Ratnagiri ਤੋਂ 1000 ਕਿਲੋਮੀਟਰ ਹੈ। ਤੇ ਆਪਾਂ Mumbai ਤੋਂ ਚੱਲਿਆਂ ਨੂੰ ਤਕਰੀਬਨ 350-400 ਕਿਲੋਮੀਟਰ ਆਪਾਂ ਸਫ਼ਰ ਕਰ ਲਿਆ। ਤੇ ਇਸ ਹਿਸਾਬ ਨਾਲ ਨਾਗਪੁਰ ਜਿਹੜਾ ਉਹ ਦੂਜੀ ਸਾਈਡ ਤੇ ਪੈ ਜਾਂਦਾ, ਤੇ ਸਫ਼ਰ ਬਹੁਤ ਲੰਬਾ ਤੇ ਬਹੁਤ ਵੱਡਾ ਤੇ Maharashtra ਪੈ ਜਾਂਦਾ। ਆਪਣੇ punjab ਨਾਲੋਂ ਇਹਦਾ ਖੇਤਰਫਲ ਕਾਫੀ ਜ਼ਿਆਦਾ ਵੱਡਾ ਹੈ। ਇੱਧਰ ਸੂਰਜ ਚੜ੍ਹਦਾ ਪਿਆ। ਅੱਜ ਆਪਾਂ ਥੋੜ੍ਹਾ ਜਿਹਾ ਟਾਈਮ ਨਾਲ ਨਿਕਲਣ ਦੀ ਕੋਸ਼ਿਸ਼ ਕੀਤੀ ਹੈ। ਤਰੀਕ ਹੈ 3 ਜਨਵਰੀ 2025। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਵੇਰ ਦੀ ਸਤਿ ਸ੍ਰੀ ਅਕਾਲ। ਅੱਜ ਆਪਾਂ Ratnagiri ਤੋਂ ਚੱਲੇ ਆਂ ਤੇ ਜੈਤਪੁਰ ਹੈਗਾ ਤਕਰੀਬਨ ਇੱਥੋਂ ਲਗਭਗ 60 ਕੁ ਕਿਲੋਮੀਟਰ ਦਾ ਸਫ਼ਰ ਹੈ। ਮੈਪ ਲਗਾ ਲਿਆ, ਬਾਕੀ ਦੇਖਦੇ ਜਾਂਦੇ ਆ ਕਿੰਨੇ ਟਾਈਮ ਦੇ ਵਿੱਚ ਆਪਾਂ ਸਫ਼ਰ ਪੂਰਾ ਕਰਦੇ ਆ ਤੇ ਕਿੰਨਾ ਟਾਈਮ ਆਪਾਂ ਰਸਤੇ 'ਚ ਲੱਗਦਾ। ਅਜੇ ਖਾਲੀ ਆਪਾਂ ਅੱਜ ਟਾਈਮ ਨਾਲ ਤੁਰੇ ਆ ਤੇ ਨਾਸ਼ਤਾ ਵਗੈਰਾ ਕਰਨਾ, ਨਾਸ਼ਤਾ ਕੋਈ ਅੱਗੇ ਜਗ੍ਹਾ ਮਿਲਦੀ ਹੈ ਉੱਥੇ ਕਰਾਂਗੇ। ਸੋ ਰਾਤ ਦਾ ਸਫ਼ਰ ਆਪਣਾ ਬੜਾ ਵਧੀਆ ਰਿਹਾ ਤੇ ਵੀਡੀਓ ਨੂੰ ਮੇਰੇ ਵੀਰ ਨਾਲ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ, ਵਧੀਆ ਵਧੀਆ ਕਮੈਂਟ ਕਰ ਦਿਆ ਕਰੋ, ਤਾਂ ਜੋ ਆਪਾਂ ਨੂੰ ਵੀਡੀਓ ਬਣਾਉਣ ਲੱਗਿਆ ਨਾ ਥੋੜ੍ਹੀ ਜਿਹੀ ਬਾਅਦ ਦੇ ਵਿੱਚ ਖੁਸ਼ੀ ਹੁੰਦੀ ਬੰਦਾ ਉਸ ਚੀਜ਼ ਨੂੰ ਵੇਖ ਕੇ। ਤੋ ਆਪਾਂ ਆਪਣੇ ਸਫ਼ਰ ਨੂੰ ਅੱਗੇ ਵਧਾਉਣੇ ਆ ਤੇ ਚੱਲਦੇ ਆ ਇਹਨਾਂ ਸ਼ਾਨਦਾਰ ਰਾਹਾਂ ਤੇ। ਸਟੇਟ ਜਦੋਂ ਸੜਕ ਮਿਲਦੀ ਹੈ ਨਾ, ਫਿਰ ਸਫ਼ਰ ਬਹੁਤ ਵਧੀਆ ਖਿੱਚਿਆ ਜਾਂਦਾ। ਤੇ ਹੁਣ ਪਵਾਸ ਸ਼ਹਿਰ ਆਉਣਾ ਤੇ ਉਹ ਤਕਰੀਬਨ ਮੈਨੂੰ ਲੱਗਦਾ 3-4 ਕਿਲੋਮੀਟਰ ਰਹਿ ਗਿਆ ਤੇ ਕੱਲ੍ਹ 20 ਕਿਲੋਮੀਟਰ ਰਹਿੰਦਾ ਸੀਗਾ। ਪਰ ਫਿਰ ਵੀ ਪਲੇਨ ਰੋਡ ਜਦੋਂ ਪਹਾੜੀ ਨਾ ਹੋਵੇ ਤੇ ਫਿਰ ਸਫ਼ਰ ਸੁਹਾਵਣਾ ਬਣ ਜਾਂਦਾ। ਪਰ ਜਿਹੜੀ ਚੀਜ਼ ਵੇਖਣ ਵਾਲੀ ਆ ਉਹ ਸਮੁੰਦਰ ਦੇ ਕਿਨਾਰੇ ਹੀ ਆ, ਇਸ ਕੋਸਟਲ ਰੋਡ ਤੇ ਹੀ ਆ। ਤੋਂ ਬਹੁਤ ਲੰਮੀ ਚੜ੍ਹਾਈ ਚੜ੍ਹ ਕੇ ਆਇਆ ਤੇ ਇੱਥੇ ਨਾ ਕੱਲ੍ਹ ਜਿਹੜਾ ਆਪਾਂ ਨੂੰ ਵੀਰ ਮਿਲਿਆ ਸੀ, ਉਹਨੇ ਇੱਕ ਲਿਕੁਇਡ ਮੈਨੂੰ ਕਿਹਾ ਵੀ ਇਹ ਲੈ, ਤੇ ਜਿਹੜੇ ਇੱਥੋਂ ਦਾ ਲੋਕਲ ਹੈ, ਜਿਵੇਂ ਆਪਣੇ ਨਿੰਬੂ ਪਾਣੀ ਹੁੰਦਾ ਜਾਂ ਆਪਣਾ ਸਕੈਸ਼ ਬਣਾਉਣੇ ਆ ਜਾਂ ਹੋਰ, ਉਹ ਇਹਦੇ ਵਿੱਚ ਇੱਕ ਢੱਕਣ ਪਾ ਲਈਦਾ ਤੇ ਵਧੀਆ ਟੇਸਟ ਹੁੰਦਾ ਤੇ ਐਨਰਜੀ ਵੀ ਮਿਲਦੀ ਇਹਦੇ ਨਾਲ। ਤੇ ਬਾਕੀ ਇੱਥੋਂ ਦੀ ਜਿਹੜੀ ਨੌਲੇਜ ਹੈ ਇੱਧਰ ਵਾਲੇ ਏਰੀਏ ਦੀ, punjab ਨਾਲੋਂ ਤਕਰੀਬਨ 10-15 ਸਾਲ ਅੱਗੇ ਆ। ਹਰ ਚੀਜ਼ ਬਹੁਤ ਐਡਵਾਂਸ ਹੈ, ਐਡਵਾਂਸ ਤਕਨੀਕ ਦਾ ਇਸਤੇਮਾਲ ਕਰਦੇ ਨੇ। ਤੇ ਬਾਕੀ ਰਾਤ ਵੀਰ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ, ਬਹੁਤ ਉਹਨੇ ਗੁਣ ਦੱਸੇ ਆਪਾਂ ਨੂੰ ਸਫ਼ਰ ਦੇ ਵਿੱਚ ਕਿੱਥੇ ਰੁਕਣਾ ਹੈ, ਕਿਹੜੀ ਐਪ ਦਾ ਇਸਤੇਮਾਲ ਕਰਨਾ। ਤੇ ਬਹੁਤ ਚੰਗਾ ਸੀ ਬੰਦਾ, ਨਾਗਪੁਰ ਤੋਂ ਹੀ। ਤੇ ਅੱਜ ਉਹਦਾ ਸਫ਼ਰ 600 ਕਿਲੋਮੀਟਰ, ਕਹਿੰਦਾ ਵੀ ਮੈਂ 600 ਕਿਲੋਮੀਟਰ ਜਾਣਾ, ਤੇ ਟਾਈਮ ਨਾਲ ਹੀ ਉਹ ਸਵੇਰੇ ਚਲੇ ਗਿਆ 5 ਵਜੇ। ਸੋ ਇੱਦਾਂ ਦੇ ਚੱਲਦਿਆਂ ਸਫ਼ਰ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਸਫ਼ਰਾਂ 'ਚ ਅੱਗੇ ਵਧਦੇ ਪਏ ਸੀ ਤੇ ਰਸਤੇ ਦੇ ਵਿੱਚ ਫੌਜੀ ਵੀਰ ਆਪਾਂ ਨੂੰ ਗੱਡੀ ਤੇ ਮਿਲਿਆ ਆਪਣੇ ਪਰਿਵਾਰ ਦੇ ਸਮੇਤ। Cycle ਆਪਣਾ ਇੱਥੇ ਗੱਡੀ ਦੇ ਨਾਲ ਲਾਤਾ, ਕਹਿੰਦਾ ਵੀ ਚਾਹ ਪੀਤੀ ਤੋਂ ਬਿਨਾਂ ਆਪਾਂ ਜਾਣ ਨਹੀਂ ਦੇਣਾ, ਤੇ ਗੱਲਬਾਤ ਕਰਦੇ ਇਹਦੇ ਨਾਲ। क्या हाल सर?
All good, all good.
Hello, ये डॉग भी है आपका, ये काटेगा तो नहीं?
ना ना सर, ना सर, बढ़िया सर।
और सर कैसे हो? और जी कैसे हो, क्या हाल चाल?
हेलो।
नमस्ते। और आप पीछे रुके थे ना एक बार, मैंने सोचा ये आगे कहीं मिलेंगे मेरे को जरूर, तो शायद आपको ऐसे थोड़ा सा डर डर के मेरे को बुला रहे थे, कई बार हो जाता है।
हाँ जी सर, हाँ जी, हाँ जी। हाँ जी, हाँ जी, हाँ जी। क्योंकि वो आप लोग का वो मोशन टूट जाएगा करके सर, तो इसलिए
अच्छा, इसलिए आपने रोक।
इसलिए हमने रोका नहीं आपको।
हमने सोच के आए थे, आप ही को देख देख के आए यार इतना सर।
नहीं नहीं, ऐसा नहीं है, मेरे को कोई भी रोकेगा तो मैं रुक जाऊंगा, कहीं भी चढ़ाई पे हूँ।
तो आप अभी punjab से पूरा शुरू कर रहे हो?
हाँ, punjab से आया हूँ।
आप punjab से कहाँ से आ रहे हो?
Kerla.
कहाँ जा रहे हैं आप?
Kerla, Kerla.
Kerala कहाँ?
Kerala.
मैं Kerla से हूँ, मेरी मम्मी Kerla से है।
हाँ,
और ये punjab की है ओरिजिनल, ऐसे
अच्छा, Kerla से।
हाँ।
आप कहाँ से हो?
दिल्ली में।
मैं एक्चुअली दिल्ली से हूँ, रहते में हम फरीदाबाद में हैं।
प्रीतम, punjab गए हो कभी?
हाँ, बहुत बार।
कहाँ कहाँ जाते हो आप?
अमृतसर, चंडीगढ़। मेरे फादर आर्मी में थे एक्चुअली।
अच्छा, ठीक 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 है।
हाँ जी।
तो अब कहाँ जा रहे हो आप?
ਅਭੀ ਸਰ ਉਸੇ ਅੱਗੇ ਤੁਹਾਨੂੰ ਵੇਖਿਆ ਸੀ ਤਾਂ ਹੀ ਆ ਗਏ ਸੀ।
ਪੰਜਾਬੀ ਬੋਲ ਲੈਂਦੇ ਬਹੁਤ ਵਧੀਆ।
ਹਾਂਜੀ, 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 ਹਾਂਜੀ।
ਠੀਕ ਹੈ, ਠੀਕ ਹੈ।
ਘੁੰਮਣ ਨਿਕਲੇ ਸੀ ਸਰ। ਆ ਮੇਰੇ ਕੋਲੇ ਗੈਸਟ ਆਏ ਸੀ, ਮੈਂ ਇੱਥੇ ਹੀ ਰਹਿੰਦਾ।
ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। Okay sir, thank you sir.
Thank you sir, thank you so much.
Thank you.
Okay
Thank
ਚਲੋ ਠੀਕ ਹੈ, ਚਾਹ ਪੀਂਦੇ ਹੁਣ ਇਹਨਾਂ ਨਾਲ ਆਪਾਂ ਬੈਠ ਕੇ। ਬ੍ਰੇਕਫਾਸਟ ਹੋ ਰਿਹਾ ਤੇ ਇਹ ਆ ਮਿਸਲ ਪਾਓ। ਸਾਰੇ ਜਣੇ ਬੈਠ ਕੇ ਆਪਾਂ ਬ੍ਰੇਕਫਾਸਟ ਕਰਦੇ ਪਏ ਆ। ਬਹੁਤ ਵਧੀਆ ਮਾਹੌਲ ਚੱਲ ਬਣਦਾ ਪਿਆ ਤੇ ਬਹੁਤ ਵਧੀਆ ਮਜ਼ਾ ਆ ਰਿਹਾ ਗੱਲਾਂ ਬਾਤਾਂ ਕਰਕੇ। ਸੜਕਾਂ ਦੇ ਆਸ-ਪਾਸ ਨਾ ਜਿਹੜੀ ਪੱਧਰੀ ਜਗ੍ਹਾ, ਉਹ ਇਦਾਂ ਦਾ ਘਾਹ ਜਿਹਾ ਉੱਗਿਆ ਹੁੰਦਾ ਤੇ ਕਈ ਜਗ੍ਹਾ ਤੇ ਆਪਾਂ ਵੇਖਿਆ ਘਾਹ ਵੱਢਦੇ ਆ, ਸ਼ਾਇਦ ਕੋਈ ਚੀਜ਼ ਬਣਦੀ ਹੋਵੇ ਜਾਂ ਕੋਈ ਪੇਪਰ ਪੂਪਰ ਬਣਾਉਣ ਦੇ ਕੰਮ ਆਉਂਦਾ ਹੋਵੇ। ਤੇ ਜਿਹੜੇ ਆਪਾਂ ਨੂੰ ਵੀਰ ਮਿਲੇ ਸੀ ਰਸਤੇ ਦੇ ਵਿੱਚ, ਉਹ ਵੀਰ ਇੱਕ ਤਾਂ Kerla ਤੋਂ ਹੈ ਤੇ ਉਹਦੀ ਡਿਊਟੀ ਇਸ ਟਾਈਮ ਬਠਿੰਡੇ ਦੇ ਵਿੱਚ ਹੈ। ਤੇ ਦੂਜਾ ਵੀਰ ਜਿਹੜਾ ਹੈ ਉਹ ਆਪਣੇ ਫਿਰੋਜ਼ਪੁਰ ਹੁਸੈਨੀ ਵਾਲੇ ਬਾਰਡਰ ਤੇ, ਕਹਿੰਦਾ ਮੇਰੇ ਪਿਤਾ ਜੀ ਇੱਥੇ ਡਿਊਟੀ ਕਰਦੇ ਰਹੇ ਹੁਸੈਨੀ ਵਾਲੇ ਬਾਰਡਰ ਤੇ, ਜਿਹੜਾ ਪਾਣੀ ਆ ਡੈਮ ਬਣਿਆ ਹੋਇਆ, ਕਹਿੰਦਾ ਪਾਣੀ ਜਿਹੜਾ ਮੇਰਾ ਉਹ ਡੈਡੀ ਦੇ ਹੱਥ ਵੱਸ ਸੀ ਕੰਟਰੋਲ, ਤੇ ਉਹ ਪਾਣੀ ਉਹਨਾਂ ਨੇ ਛੱਡਣਾ ਹੁੰਦਾ ਸੀ। ਸੋ ਕਹਿੰਦਾ ਵੀ ਮੇਰਾ ਪੰਜਾਬੀ ਨਾਲ ਪੂਰਾ ਲਗਾਵ ਹੈਗਾ ਤੇ ਪੰਜਾਬੀ ਬੋਲ ਵੀ ਲੈਂਦਾ ਸੀ ਵੀਰ ਵਧੀਆ। ਤੇ ਅਸਲ ਦੇ ਵਿੱਚ ਉਹ ਬੇਸਿਕਲੀ ਰਹਿਣ ਵਾਲੇ ਆ ਬੰਗਾਲ ਦੇ। ਤੇ ਕਹਿੰਦਾ ਹੁਣ ਇਹ ਮੇਰੇ ਸੱਜਣ ਹੀ ਨੇ, ਇਹਨਾਂ ਨੂੰ ਘੁਮਾਉਣ ਵਾਸਤੇ ਲੈ ਕੇ ਆਇਆ ਹਾਂ। ਤੇ ਇੱਥੋਂ 50 ਕੁ ਕਿਲੋਮੀਟਰ ਮੇਰੀ ਰਿਹਾਇਸ਼ ਹੈਗੀ ਆ ਤੇ ਮੇਨ ਜਿਹੜਾ ਮੇਰਾ ਪਿੰਡ ਹੈ ਉਹ ਬੰਗਾਲ ਦੇ ਵਿੱਚ। ਹੁਣ ਇੱਕ ਵਾਰੀ ਚਾਹ ਪੀ ਲਈ ਹੈ, ਬ੍ਰੇਕਫਾਸਟ ਕਰ ਲਿਆ, ਹੁਣ ਖਿੱਚੀ ਚੱਲਦੇ ਆ। 2-2.5 ਘੰਟੇ ਤਾਂ ਚੱਲ ਜੂਗਾ ਕੰਮ ਆਪਣਾ। ਆਪਾਂ ਸਿੱਧੀ ਥੱਲੇ ਉਤਰਨ ਲੱਗੇ ਆ। ਬਹੁਤ ਵੱਡੀ ਪਹਾੜੀ ਚੜ੍ਹ ਕੇ ਆਏ ਆ ਤੇ ਹੁਣ ਆ ਬਾਈ ਆਪਾਂ ਨੂੰ ਰੋਕਣ ਲੱਗੇ ਆ।
Hi,
ਕਰਦੇ ਕੈਸੇ brother?
I am good. आप कैसे हो? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। कहाँ से हो आप?
मैं पुणे से हूँ।
मैं Mumbai से निकला हूँ।
कितने तारीख को?
27 को।
27 को?
हाँ।
Mumbai से?
Mumbai से।
अच्छा, punjab में कहाँ से हो?
Punjab Firozpur district.
हाँ?
Firozpur, Firozpur.
Firozpur मेरा चाइल्डहुड फ्रेंड है फिरोजपुर का।
हाँ, अच्छा।
अभी फौज में। खड़क सिंह।
फौज में। ठीक है, ਸਤਿ ਸ਼੍ਰੀ ਅਕਾਲ।
खड़क सिंह है ना?
हाँ।
वहाँ से। पानी पियोगे?
हाँ, ਪਾਣੀ।
मनमोहन भी है।
हाँ, मनमोहन तो punjab का है।
ਇਹ ਵੀਰ ਆਪਾਂ ਨੂੰ ਮਿਲੇ ਆ ਪੂਨੇ ਤੋਂ ਨੇ ਤੇ ਆਪਾਂ ਨੂੰ ਵੇਖ ਕੇ ਇਹਨਾਂ ਨੇ ਗੱਡੀ ਰੋਕੀ ਆ, ਗੱਲਾਂ ਬਾਤਾਂ ਕਰਦੇ ਇਹਨਾਂ ਨਾਲ, ਫਿਰ ਸਫ਼ਰ ਨੂੰ ਅੱਗੇ ਖਿੱਚਾਂਗੇ ਆਪਾਂ। ਰੋਡ ਆਪਾਂ ਨੂੰ ਤਕਰੀਬਨ 4-5 ਕਿਲੋਮੀਟਰ ਸਮੁੰਦਰ ਤੋਂ ਸਾਈਡ ਤੇ ਲੈ ਗਿਆ ਸੀ ਤੇ ਹੁਣ ਆਹ ਵਾਲਾ ਪੁਲ ਆਪਾਂ ਕ੍ਰਾਸ ਕਰਕੇ ਤੇ ਦੂਜੇ ਬੰਨੇ ਨੂੰ ਵੱਧਦੇ ਜਾਂਦੇ ਆ। ਇੱਥੇ ਵੀ ਬਹੁਤ ਸੋਹਣੀ ਬੀਚ ਤੇ ਕਿਸ਼ਤੀਆਂ ਵਗੈਰਾ ਇੱਧਰ ਹੈਗੀਆਂ ਤੇ ਉਹ ਮੰਦਿਰ ਬਣਿਆ ਵਿਚਕਾਰ ਸਮੁੰਦਰ ਦੇ, ਨਦੀ ਦੇ। ਇੱਧਰਲੇ ਬੰਨੇ ਵੀ ਬੀਚ ਬਣਿਆ।
ਵੇਖਣ ਵਾਲੀ ਗੱਲਬਾਤ ਹੈ। ਤੇ ਲਾਲ ਗੱਡੀ ਵਾਲੇ ਮੀਆਂ ਬੀਬੀ ਆਪਾਂ ਨੂੰ ਮਿਲੇ ਨਾ, ਉਹ ਕਹਿੰਦੇ ਕਿਤੇ ਵੀ ਤੁਹਾਨੂੰ Goa ਤੀਕਰ ਕੋਈ ਵੀ ਦਿੱਕਤ ਆਵੇ ਤੇ ਫੋਨ ਕਰ ਲੈਣਾ, ਕਿਉਂਕਿ ਕਹਿੰਦੇ ਸਾਡੀ ਇੱਥੇ ਗੌਰਮੈਂਟ ਜੋਬ ਹੀ ਆ ਇਹਨਾਂ ਦੀ, ਸਮੁੰਦਰ ਦੇ ਆਸ-ਪਾਸ ਜੰਗਲ ਦੀ ਇਹਨਾਂ ਨੇ ਦੇਖ ਰੇਖ ਕਰਨੀ ਆ। ਕਹਿੰਦੇ ਕਦੀ ਵੀ ਕੋਈ ਪ੍ਰੋਬਲਮ ਆਈ ਤੇ ਜਦੋਂ ਮਰਜ਼ੀ ਫੋਨ ਕਰ ਲੈਣਾ। ਸੋ ਨੰਬਰ ਇਹਨਾਂ ਨੇ ਆਪਾਂ ਨੂੰ ਦੇ ਦਿੱਤਾ, ਆਪਣਾ ਨੰਬਰ ਵੀ ਲੈ ਲਿਆ। ਮੈਂ ਕਿਹਾ ਵੈਸੇ ਆਪਾਂ ਨੂੰ ਕੋਈ ਦਿੱਕਤ ਨਹੀਂ, ਸ਼ਾਮ ਨੂੰ ਰਹਿਣ ਦਾ ਹੀ ਆ। ਤੇ ਕਹਿੰਦੇ ਟੈਂਟ ਲਗਾ ਲਿਓ ਜਿੱਥੇ ਮਰਜ਼ੀ, ਪ੍ਰੋਬਲਮ ਕੋਈ ਨਹੀਂ, ਬਸ ਇਹ ਹੈ ਵੀ ਆਸ-ਪਾਸ ਜਗ੍ਹਾ ਸਾਫ਼ ਸੁਥਰੀ ਵੇਖ ਕੇ ਲਾਇਓ। ਬਾਕੀ ਅੱਜ ਵੇਖਦੇ ਹਾਂ, ਜੇ ਕੋਈ ਇੱਕ ਅੱਧਾ ਟੈਂਟ ਮਿਲੇਗਾ ਲੱਗਾ ਤਾਂ ਫਿਰ ਆਪਾਂ ਵੀ ਲਾ ਲਵਾਂਗੇ। ਇੱਥੇ ਸਾਰੇ ਬੰਨੇ ਵੀਰਾਨ ਹੀ ਆ, ਬਿਲਕੁਲ ਕੁਛ ਵੀ ਨਹੀਂ, ਕੋਈ ਘਰ ਨਹੀਂ ਨਜ਼ਰ ਆਉਂਦਾ। ਇੱਕ ਉਹ ਝੌਂਪੜੀ ਹੈ ਛੋਟੀ ਜਿਹੀ ਬਣਾਈ ਹੋਈ ਕਿਸੇ ਨੇ, ਤੇ ਬਿਲਕੁਲ ਸੁਨਸਾਨ ਤੇ ਬਹੁਤ ਹੀ ਸ਼ਾਂਤ। ਇੱਦਾਂ ਦਾ ਵਿਊ ਕਦੇ ਤੁਸੀਂ ਵੇਖਿਆ ਨਹੀਂ ਹੋਊਗਾ। ਇਹ ਆਪਣਾ ਖੜਿਆ ਹੋਇਆ Cycle, ਤੇ ਹੁਣ ਕੁਛ ਖਾਂਦੇ ਹਾਂ, ਥੋੜ੍ਹੀ ਬਹੁਤੀ ਭੁੱਖ ਜਿਹੀ ਲੱਗੀ ਹੋਈ ਆ, ਤੇ ਫਿਰ ਆਪਾਂ ਅੱਗੇ ਤੁਰਾਂਗੇ। ਆਹ ਜਿਹੜਾ ਪੱਥਰ ਹੈ ਨਿਰਾ, ਜ਼ਮੀਨ ਜਿਹੜੀ ਵਿੱਚ ਘਾਹ ਜਿਹਾ ਉੱਗਿਆ ਹੋਇਆ ਨਾ, ਬਿਲਕੁਲ ਇੱਦਾਂ ਦਾ ਇਹ ਪੱਥਰ ਹੈ। ਪੱਥਰ ਦੇ ਵਿੱਚ ਹੀ ਆ ਘਾਹ ਉੱਗਦਾ। ਇਹ ਘਾਹ ਨੂੰ ਮੈਂ ਰਸਤੇ ਵਿੱਚ ਨਾ ਇਕੱਠੇ ਕਰਦੇ ਵੇਖਿਆ, ਕਈਆਂ ਨੇ ਇਹਨੂੰ ਇਕੱਠਾ ਕੀਤਾ ਤੇ ਭੁਰਭੁਰਾ ਜਿਹਾ ਘਾਹ ਹੈ, ਪਤਾ ਨਹੀਂ ਸ਼ਾਇਦ ਕੋਈ ਪੇਪਰ ਨਾ ਬਣਦਾ ਹੋਵੇ। ਇਹ ਸਾਰਾ ਹੀ ਲਾਲ ਪੱਥਰ, ਪੂਰਾ ਹਾਰਡ ਹੈ, ਵਿੱਚ ਕਾਲਾ ਵਿੱਚ ਲਾਲ। ਆਹ ਚੀਜ਼ ਵੇਖੋ, ਪੂਰਾ ਹਾਰਡ, ਇਹਦੇ 'ਚ ਖੇਤੀ ਸੰਭਵ ਨਹੀਂ ਹੈਗਾ। ਕਿੰਨਾ ਸੋਹਣਾ ਨਾ, ਕਿਆ ਬਾਤ ਹੈ। ਰਸਤੇ 'ਚ ਚੱਲਦੇ ਆ ਨਾ, ਪਿਆਸ ਵਾਰ-ਵਾਰ ਲੱਗਦੀ ਹੈ। ਸਟੈਮਿਨਾ ਬਣਾ ਕੇ ਰੱਖਣ ਵਾਸਤੇ ਇਹਦੇ ਵਿੱਚ ਤਾਂ ਆਪਾਂ ਸ਼ਰਬਤ ਪਾਇਆ ਹੋਇਆ ਇੱਕ, ਉਹਦੇ ਨਾਲ ਪਿਆਸ 'ਤੇ ਥੋੜ੍ਹਾ ਜਿਹਾ ਕੰਟਰੋਲ ਰਹਿੰਦਾ ਅਤੇ ਖਾਣ ਪੀਣ ਨੂੰ ਘੱਟ ਦਿਲ ਕਰਦਾ ਅਤੇ ਪਾਣੀ ਦੇ ਆਸਰੇ ਬੰਦਾ ਵਧੀਆ ਲੱਗਿਆ ਜਾਂਦਾ। ਕਾਲ, क्या हाल चाल है?
बस बढ़िया।
बढ़िया।
ठीक हो?
बस।
और किधर को?
क्या नाम का? संधू।
sahb sandhu।
sahb sandhu,
साफ संधू क्या?
हाँ, कहाँ से?
ओके।
यहीं के हो?
नहीं नहीं, हम लोग Mumbai के हैं।
नहीं,
Mumbai से हो?
हाँ,
ये घूमने के लिए आए थे?
नहीं, Ratnagiri में पोस्टिंग है हॉस्पिटल में।
अच्छा अच्छा अच्छा, छुट्टी तो घूमने के लिए आए।
तो अभी छुट्टी है तो घूम रहे हैं।
यही सिविल हॉस्पिटल में पोस्टिंग चालू है अभी।
अच्छा, Ratnagiri में, Ratnagiri के रहने वाले हो?
नहीं, Mumbai के रहने वाले हैं।
अच्छा, Ratnagiri में पोस्टिंग है।
Ratnagiri में पोस्टिंग लगा है हमारा।
ठीक है ठीक है।
पता नहीं मेरे को किधर जाने का है, बस जाने का है मेरे को इतना
यही आपने पूछा भी कहाँ जाना है, बस मेरे को पता ही नहीं, मैं जाना बस जाना है, Kerla को जाना है, इतना पता है Kerla को जाना है,
हाँ,
वो 10 दिन लगो और महीना लगो,
Goa 10 लगे 15 महीना लगे, मेरे को कोई दिक्कत नहीं है।
उनको एंजॉय करते जाने का यही।
हमारा भी ऐसे ही है। हम लोग निकले, बस स्टॉप से होके निकल रहे, बस जहाँ कुछ अच्छा दिख रहा है रुको, फोटोज लो, आगे बढ़ो।
हाँ बस ऐसे ही करते हैं।
नहीं, प्लेस अच्छा है Ratnagiri, बहुत मस्त प्लेस है।
Ratnagiri तो मैं रात रुका।
आगे।
हाँ Ratnagiri में नील में मैं रुका।
बीचेस वगैरह, ग्रीनरी बहुत बहुत सही है यहाँ पे।
ਇੱਥੇ ਰੁਕੇ ਆ, ਥੋੜੀ ਪਿਆਸ ਲੱਗੀ ਹੈ ਤੇ ਜਿਹੜਾ ਬੋਤਲ ਵਾਲਾ ਪਾਣੀ ਨਾ, ਅੱਗੇ ਵਾਲੀ ਮੂਹਰਲੀ ਬੋਤਲ, ਉਹ ਖਤਮ ਹੋ ਗਿਆ ਪਾਣੀ, ਤੇ ਜੇ ਪਾਣੀ ਹੋਰ ਪਾਉਣਾ ਹੈ। ਪਿੱਛੇ ਵਾਲੀਆਂ ਜਿਹੜੀਆਂ ਦੋ ਬੋਤਲਾਂ ਨਾ ਉਹ ਰੱਖੀ ਦੀਆਂ ਤੇ ਅੱਗੇ ਵਾਲੀ ਪਾਣੀ ਪੀਣ ਵਾਸਤੇ ਰੱਖੀ ਹੋਈ ਹੈ। ਫਿਰ ਕੱਢ ਕੇ ਆਪਾਂ ਇਹਦੇ ਵਿੱਚ ਪਾ ਲਈਦਾ, ਸਫਰ ਨੂੰ ਖਿੱਚਦੇ ਜਾਈਦਾ। ਇਹ ਖਾਲੀ ਹੋ ਜਾਏਗੀ। ਆਹ ਇੱਕ ਲਏ ਸੀਗੇ, ਇਹਨਾਂ ਨੂੰ ਕਹਿੰਦੇ ਪੇੜਾ। ਪੇੜਾ ਬਹੁਤ ਸਵਾਦ ਹੈ, ਨਾਰੀਅਲ ਦਾ ਹੀ ਬਣਦਾ, ਜਿੱਦਾਂ ਪੇਠਾ ਬਣਦਾ ਨਾ ਆਪਣੇ punjab 'ਚ, ਪੇਠਾ ਜਿਹੜਾ ਹੁੰਦਾ ਆਗਰੇ ਤੋਂ ਜਾਂਦਾ, ਉਸੇ ਚੀਜ਼ ਤੇ ਬਣਾਉਂਦੇ ਆ। ਇਹ ਵੀ ਰਾਤ ਲਿਆ ਸੀ ਆਪਾਂ Ratnagiri ਤੋਂ, ਟੇਸਟ ਬਹੁਤ ਵਧੀਆ ਆਉਂਦਾ। ਇਕੱਲੇ ਚੱਲਣ ਨਾਲ ਸਕੂਨ ਜ਼ਿਆਦਾ ਮਿਲਦਾ, ਨਾ ਕੋਈ ਤੁਹਾਡੇ ਜਦੋਂ ਅੱਗੇ ਹੋਵੇ ਨਾ ਪਿੱਛੇ ਹੋਵੇ। ਇੱਕ ਆ ਪੀਨਟ ਬਟਰ ਆ ਲਿਆ ਸੀ, ਇਹ ਖਾਂਦੇ, ਮੈਲਟ ਹੋ ਗਿਆ ਹਲਾ ਗਰਮੀ ਦੇ ਵਿੱਚ। ਪਿੱਛੇ ਆਪਾਂ ਨੂੰ ਫੌਜੀ ਮਿਲੇ ਸੀਗੇ, ਫੌਜੀ ਆਪਣੀ ਫੈਮਿਲੀ ਨਾਲ ਸੀ, ਕਹਿੰਦਾ ਮੈਂ ਤੈਨੂੰ ਲਿਖ ਕੇ ਦੇ ਦਿੰਦਾ, ਜਿੱਥੇ ਮਰਜ਼ੀ ਰਾਤ ਰੁਕ ਸਕਦਾ। ਖਾਸ ਤੌਰ ਤੇ ਇਹ ਜਿਹੜਾ ਏਰੀਆ Kokun ਬਹੁਤ ਇਮਾਨਦਾਰ ਕਹਿੰਦਾ। ਇਹ ਕੋਸਟਲ ਰੋਡ ਤੇ ਜਾਂਦੇ ਆ, ਇਹ ਆਪਾਂ ਨੂੰ ਫੈਮਿਲੀ ਮਿਲੀ ਆ Mumbai ਤੋਂ ਐ, ਤੇ ਵੇਖ ਕੇ ਇਹਨਾਂ ਨੇ ਰੋਕ ਲਿਆ, ਕਹਿੰਦੇ ਵੀ ਠੰਡਾ ਪੀਤੇ ਤੋਂ ਬਿਨਾਂ, ਜੂਸ ਪੀਤੇ ਤੋਂ ਬਿਨਾਂ ਤੁਹਾਨੂੰ ਜਾਣ ਨਹੀਂ ਦੇਣਾ। ਤੇ ਕਰਦੇ ਆ ਗੱਲਬਾਤ ਇਹਨਾਂ ਨਾਲ।
ਜੋ ਬੋਲੇ
ਸੋਨਿਆ ਸਤਿ ਅਕਾਲ, कैसे हो सर? क्या हाल चाल?
बढ़िया बढ़िया बढ़िया, बहुत अच्छा लगा आपको।
और कैसे हो आप?
बहुत अच्छा लगा आपसे मिलके।
Thank you, thank you, thank you,
बहुत अच्छा लगा आपको देख के।
बहुत अच्छा काम कर रहे हो।
thank you. कहाँ से हो आप सभी?
बहुत अच्छा लगा, हम लोग सब Maharashtra से, Mumbai से।
हम सब Mumbai के हैं, बट हमारा ये गांव है, बस यहाँ पे घूमने के लिए आए।
आपका गांव ये?
अभी विजयदुर्ग फोर्ट है आगे, वो जाके अभी देखेंगे और फिर ऐसे ही घूम के फिर रिटर्न जाएंगे अपने घर।
अच्छा, रिटर्न जाएंगे।
आपको देख के रुक गए, मैं बोला अरे इतना बाइक पे आ रहे, Cycle पे।
Cycle.
वैसे हम लोग भी बाइक पे अमृतसर तक गए हैं।
Cycle बाइक पे गए हो?
हाँ, बाइक पे हम लोग।
अब नेक्स्ट टाइम जब भी आना ना, मेरा नंबर ले लो, मेरे को बताना जरूर।
हाँ बिल्कुल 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 सर, पक्का, बिल्कुल बिल्कुल, बहुत अच्छा लगा।
और आपसे मिलके ना बहुत अच्छा लगा। तो ख़ास तौर पे ये Kokun रोड वाले ना, Mumbai से लग के यहाँ तक सभी इतना प्यार देते हैं ना।
हाँ बिल्कुल, थोड़ा गर्मी है अभी यहाँ पे, अभी आपके वहाँ पे तो अच्छी खासी ठंड रहेगी।
बहुत ज़्यादा टेम्परेचर अभी 7-8 डिग्री का, तो रात को डबल डबल कंबल लेने पड़ते हैं, बहुत ठंड है।
हाँ बहुत अच्छा कम रहेगा ना।
आपको आपकी आगे की जर्नी के लिए, आपकी जर्नी
हाँ,
Thank
अच्छे से करिए।
all the best and happy journey.
you, thank you so much, thank you.
अच्छे
या
ਸ਼ਰਬਤ ਲਿਆਂਦਾ ਆਪਣੇ ਵਾਸਤੇ, ਨਿੰਬੂ ਪਾਣੀ ਆ ਗਿਆ।
एंजॉय।
कोकम Kokun का फेमस फ्रूट है और ये कोंकण, ये अपना कोकम शरबत
फेमस ही है शरबत है।
शरबत
शरबत
फेमस ड्रिंक है।
आपने पिया है ना?
आपको भी थोड़ा।
आपने ये पिया है आपने ना?
डाइजेस्ट के लिए भी बाटली है ना।
वो वाला बोतल में जो मैंने वो पिया था।
वही है, लेकिन आपको ट्राई ट्राई करना है, ले सकते हो।
ठीक।
एक एक कर देना, चल चांगलं लगे।
ਸ਼ਰਬਤ ਬਹੁਤ ਵਧੀਆ, ਨਿੰਬੂ ਪਾਣੀ ਵਾਲਾ, ਬਹੁਤ ਟੇਸਟੀ ਹੈ, ਮਜ਼ੇਦਾਰ। ਪਹਾੜੀ ਦੇ ਉੱਪਰ ਚੜ੍ਹ ਆਏ ਤੇ ਇਹ ਬਾਈ ਜੀ ਆਪਾਂ ਨੂੰ ਮਿਲੇ ਆ ਤੇ ਕਹਿੰਦੇ ਅੱਗੇ ਨਾ Kasheli beach ਹੈ, Goa ਦੇ ਨਾਲੋਂ ਵੀ ਕਹਿੰਦੇ ਬੈਸਟ ਹੈ ਯਹਾਂ ਪੇ। ਕਹਿੰਦੇ ਬਹੁਤ ਵਧੀਆ ਬੀਚ ਹੈ ਤੇ ਵੇਖ ਕੇ ਜਾ, ਉਹਨੂੰ ਮਿਸ ਨਾ ਕਰ। ਹੁਣ ਆਪਾਂ ਫੇਰ ਪਹਾੜੀ ਤੋਂ ਥੱਲੇ ਵਾਪਸ ਆ ਰਹੇ ਹਾਂ, ਉਹ ਬੀਚ ਵੇਖ ਕੇ ਜਾਂਦੇ ਹਾਂ ਕਿ ਇਹ ਆ ਕਸ਼ਾਈ ਪਿੰਡ, ਤੇ ਪਿੰਡ ਦੇ ਵਿੱਚੋਂ ਹੀ ਆਪਾਂ ਲੰਘ ਕੇ ਜਾਣਾ। ਬੀਚ ਨੂੰ ਜਾਣ ਵਾਲਾ ਰਾਹ ਨਾ ਬਣਦਾ ਪਿਆ, ਬੁਲਡੋਜ਼ਰ ਖੜੇ ਹੋਏ ਆ, ਕੰਕਰੀਟ ਬੜੀ ਪਈ ਹੋਈ ਆ। ਵੇਖਦੇ ਆ ਕਿਵੇਂ ਜਾਇਆ ਜਾਂਦਾ ਇੱਧਰਲੇ ਬੰਨੇ। ਸੁੰਨਸਾਨ ਹੈ, ਪਿੰਡ ਹੈ, ਹੋਰ ਕੁਛ ਨਹੀਂ, ਅਗਲੇ ਬੰਨੇ ਬੀਚ ਹੈ। ਪੂਰਾ ਪੱਥਰ ਆਪਾਂ ਕ੍ਰਾਸ ਕਰਕੇ ਆਏ ਆ ਤੇ ਇਹ ਆਫਿਸ ਬਣਿਆ ਬੀਚ ਦਾ ਤੇ ਇੱਥੋਂ ਐਂਟਰੀ ਹੋਏਗੀ। ਆਪਾਂ ਇੱਧਰ ਨੂੰ ਅੱਗੇ ਨੂੰ ਜਾਵਾਂਗੇ। ਬਹੁਤ ਵਧੀਆ ਸੋਹਣਾ ਲੱਗਦਾ ਪਿਆ, ਸ਼ਾਂਤ ਜਿਹਾ ਹਰਿਆ ਭਰਿਆ ਏਰੀਆ ਸਾਰਾ। ਉਹ ਉਧਰ ਗਾਵਾਂ ਪਈਆਂ ਚੱਲ ਰਹੀਆਂ ਤੇ ਸਾਰੇ ਬੰਨੇ ਖਜੂਰਾਂ ਹੀ ਖਜੂਰਾਂ ਤੇ ਜਾਂ ਅੰਬ ਦੇ ਦਰਖਤ ਨੇ। ਅੰਬਾਂ ਦਾ ਕੰਮ ਇੱਥੇ ਬਹੁਤ ਵੱਡੇ ਪੱਧਰ ਤੇ ਕੀਤਾ ਜਾਂਦਾ। ਅੰਬਾਂ ਦੇ ਬਾਗ ਬਣੇ ਹੋਏ ਆ ਤੇ ਆਪੋ ਆਪਣੇ ਫਾਰਮ ਬਣਾਏ ਹੋਏ ਆ। ਹੁਣ ਚੜ੍ਹਾਈ ਫੇਰ ਆ ਗਈ, ਇਹਨੂੰ ਵੀ ਆਪਾਂ ਉੱਪਰ ਚੜਾਂਗੇ। ਉਹ ਬਹੁਤ ਬਹੁਤ ਵੱਡੀ ਚੜ੍ਹਾਈ ਚੜ੍ਹ ਕੇ ਆਏ ਆਪਾਂ। ਤੇ ਆਹ ਦਰਖਤ ਵੇਖੋ, ਬੋਹੜ ਵਰਗਾ, ਪਰ ਇਹ ਲੰਬਾ ਬਹੁਤ ਜ਼ਿਆਦਾ। ਜੜ੍ਹਾਂ ਵੇਖੋ ਥੱਲੇ ਉੱਤੇ ਕਰਾਈਆਂ ਹੋਈਆਂ, ਬਿਲਕੁਲ ਥੱਲੇ ਆਣ ਕੇ ਗਰਾਊਂਡ ਤੇ ਲੱਗੀਆਂ ਹੋਈਆਂ ਨੇ। ਵੱਡੀਆਂ ਵੱਡੀਆਂ ਜੜ੍ਹਾਂ ਉੱਤੋਂ ਆ ਕੇ ਥੱਲੇ ਟੱਚ ਹੁੰਦੀਆਂ ਪਈਆਂ।
ਖੂਬਸੂਰਤ ਨਜ਼ਾਰੇ ਇਸ ਜਗ੍ਹਾ ਦੇ, ਖੂਬਸੂਰਤ ਨਜ਼ਾਰੇ, ਕਿਆ ਬਾਤ ਹੈ, ਕਿਆ ਕੁਦਰਤ ਹੈ। ਪਿੰਡਾਂ ਦੇ ਘਰ ਹੀ ਨੇ। ਉਹ ਆਂਟੀ ਨੂੰ ਪੁੱਛਿਆ, ਜਿੰਨੀ ਕੁ ਉਹਨੂੰ ਸਮਝ ਆਈ, ਕਹਿੰਦੀ ਅੱਗੇ ਆ। ਆ ਬਾਈ ਨੂੰ ਪੁੱਛਦੇ ਆ। बीच है इधर? बीच कितना दूर है?
बीच आगे। यहाँ से 1.5 किलोमीटर है।
और उसके बाद मैंने रोड पे चढ़ना है, इधर से शॉर्टकट रास्ता जाएगा रोड के ऊपर?
नहीं, सेम रूट है वापस जाने के लिए।
वापस जाना पड़ेगा। मेरे को बोल रहे थे कोई इधर से जाओगे तो आप वहाँ से आपको रोड मिल जाएगा।
नहीं, कहाँ पे जाना है आपको?
मैंने आगे जाना,
आगे यानी कि मालूम
मालवान और Goa की तरफ जाना।
Goa की तरफ। तो यहाँ से आप वापस रिटर्न जाएंगे ना तो आगे जाकादेवी करके मंदिर है, वो मंदिर से राइट जाएंगे तो सीधा।
हाँ हाँ। वो जो इधर रोड बन रहा है उधर जाने की जरूरत नहीं गांव में?
नहीं नहीं, उधर उधर वहाँ उतना लंबा जाने की जरूरत नहीं है।
ठीक है।
यहाँ से आप जाएंगे ना अभी जहाँ से आप लेफ्ट,
हाँ मंदिर है, मंदिर बगल में, वो पीछे मंदिर रह गया एक।
हाँ पीछे एक जाका देवी मंदिर है, वो मंदिर के वहाँ से जो राइट आ रहा है वो राइट से सीधा आप जाएंगे तो मेन रोड पे जाएंगे।
हाँ ठीक। अभी बीच कितना है?
यहाँ 1.5 किलोमीटर है।
अभी 1.5 किलोमीटर है।
हाँ, बीच मतलब बीच नहीं है, लेकिन एक रेयर पॉइंट है जो भारत में है, क्योंकि वहाँ से पूरा अच्छा पॉइंट है, आप जाएंगे तो आप पागल हो जाएंगे वहाँ पे।
अच्छा बीच है। अच्छा, बहुत अच्छा पॉइंट बना हुआ। तो इतना मतलब आनंद आएगा।
हाँ देख लीजिए।
तो Cycle जाएगा आगे ना?
जाए जाती है बाई फोर व्हीलर भी जाती है।
ओके ठीक है, thank you brother.
Okay.
Okay. ਲੰਮਾ ਸਫ਼ਰ ਕਰਕੇ ਆ ਗਿਆ ਇਹਨਾਂ ਸੁੰਨਸਾਨ ਰਾਵਾਂ ਤੇ। ਬਾਕੀ ਕਹਿੰਦੇ ਆ ਔਖਿਆਈ ਤੋਂ ਬਾਅਦ 'ਚ ਸੁਖਿਆਈ ਜ਼ਰੂਰ ਆਉਂਦੀ ਹੈ, ਤੇ ਕਹਿੰਦਾ ਬਹੁਤ ਰੇਅਰ ਐਵੇਂ ਦੀਆਂ ਬੀਚ ਹੋਣਗੀਆਂ। ਦੇਖਦੇ ਆ ਕਿਵੇਂ ਦੀ ਬੀਚ ਮਿਲਦੀ ਆ। ਬੰਦੇ ਘੁਮਾਉਂਦੇ ਆਪਾਂ ਕਿੱਥੇ ਆ ਗਏ? ਆਪਾਂ ਸ਼ੇਰੂ ਟੀਸੀ ਤੇ ਆ ਗਏ ਆ। ਜਿਹੜੀ ਚੀਜ਼ ਵੇਖਣੀ ਸੀ ਉਹ ਸਾਹਮਣੇ ਆ। ਬਹੁਤ ਉੱਚੀ ਚੜ੍ਹਾਈ ਚੜ੍ਹੀ ਆ ਤੇ ਇੱਥੇ ਨਾ ਠੰਡ ਲੱਗਦੀ ਪਈ ਆ, ਬਹੁਤ ਠੰਡੀ ਠੰਡੀ ਹਵਾ ਆ ਰਹੀ ਆ। ਤੇ ਰੋਡ ਸਾਰਾ ਐਵੇਂ ਦਾ ਹੀ ਆ, ਟੁੱਟਿਆ ਆ ਰੋਡ। ਉਹ ਸਾਹਮਣੇ ਸਮੁੰਦਰ ਕਿੰਨਾ ਸ਼ਾਂਤ ਚੱਲਦਾ ਪਿਆ ਨਾ ਕੰਮ। ਲੰਮੀ ਚੜ੍ਹਾਈ ਚੜ੍ਹ ਕੇ ਆਪਾਂ ਆਏ ਆ Kasheli beach ਵੇਖਣ ਵਾਸਤੇ, ਤੇ ਇੱਧਰ ਪਿਆਸ ਲੱਗੀ ਸੀ ਤੇ ਨਾਰੀਅਲ ਪਾਣੀ ਪੀਣਾ, ਤੇ ਬਾਈ ਨੂੰ ਕਿਹਾ ਵੀ ਨਾਰੀਅਲ ਕੱਟ ਕੇ ਤੇ ਪਾਣੀ ਪਿਆ ਦੇ। ਗਿਰੀ ਮੇ ਨਿਕਲਦਾ ਇਸਮੇਂ, ਗਿਰੀ ਗਿਰੀ ਨਿਕਲੇਗਾ, ਗਿਰੀ ਨਿਕਲੇਗਾ। ਇਹ ਵੀਰ ਆਪਣੇ ਨਾਲ ਰਸਤੇ 'ਚ ਮਿਲੇ ਸੀ ਤੇ ਹੁਣ ਵੀ ਆਪਣੇ ਨਾਲ ਹੀ ਸਫ਼ਰ ਕਰਦੇ ਪਏ।
कोकम सरबत।
ਕੋਕਮ ਸ਼ਰਬਤ ਬੋਲਦੇ। ਬਿਲਕੁਲ ਐ ਕੱਚਾ ਨਾਰੀਅਲ ਪਾਣੀ ਪੀਣ ਦੇ ਵਿੱਚ ਬਹੁਤ ਹੀ ਟੇਸਟ, ਬਹੁਤ ਵਧੀਆ ਪਾਣੀ। ਐਨਰਜੀ ਮਿਲੇਗੀ ਹੁਣ ਪੂਰੀ, ਜਿੰਨਾ ਜ਼ੋਰ ਲੱਗਿਆ ਤਾਕਤ ਫਿਰ ਵਾਪਸ ਆ ਜਾਏਗੀ। ਕੱਚੀ ਗਿਰੀ ਦਾ ਨਾ ਟੇਸਟ ਬਹੁਤ ਵਧੀਆ, ਠੰਡੀ ਹੈ ਮੌਸਮ ਦੇ ਹਿਸਾਬ ਨਾਲ ਤੇ ਕੱਚਾ, ਕਿਉਂਕਿ ਤਾਜ਼ਾ ਨਾਰੀਅਲ ਆਪਣੇ ਜਾਂਦਿਆਂ ਕਾਫੀ ਲੇਟ ਹੋ ਜਾਂਦੇ ਆ, ਪਰ ਇੱਥੇ ਤਾਜ਼ਾ ਨਾਰੀਅਲ ਤੇ ਗਿਰੀ ਦਾ ਟੇਸਟ ਵੀ ਬਹੁਤ ਵਧੀਆ। ਪੌੜੀਆਂ ਬਣੀਆਂ ਤੇ ਪੌੜੀਆਂ ਦੇ ਨਾਲ ਹੀ ਵੇਖੋ ਵਿਊ ਵੇਖਣਾ ਸ਼ੁਰੂ ਹੋ ਗਿਆ।
ਉਹ ਵੇਖੋ ਤੁਸੀਂ ਐਵੇਂ ਦੀ ਬੀਚ ਦੇ ਨਜ਼ਾਰੇ, ਐਵੇਂ ਦੀਆਂ ਬੀਚਾਂ ਬਹੁਤ ਘੱਟ ਦੇਖੀਆਂ ਹੋਣੀਆਂ ਤੁਸੀਂ। ਸਾਰੇ ਬੰਨੇ ਵਿਊ ਤੁਸੀਂ ਦੇਖੋ, ਇਧਰਲੇ ਬੰਨੇ ਉਹ ਕਿੰਨਾ ਸ਼ਾਨਦਾਰ ਹੈ। ਤੇ ਸਨਸੈਟ ਜਿਹੜਾ ਸ਼ਾਮ ਨੂੰ ਹੁੰਦਾ ਨਾ, ਉਦੋਂ ਇਹ ਪਬਲਿਕ ਇੱਥੇ ਬਹੁਤ ਜ਼ਿਆਦਾ ਆ ਜਾਂਦੀ ਹੈ। ਤੇ ਪਾਣੀ ਵੇਖੋ ਬਿਲਕੁਲ ਸਾਫ਼। ਇਧਰਲੇ ਬੰਨੇ ਵਿਊ ਪੁਆਇੰਟ ਬਣਿਆ ਆ। ਇਹ ਪੌੜੀਆਂ ਉਤਰ ਕੇ ਆਪਾਂ ਥੱਲੇ ਜਾਵਾਂਗੇ। ਬੀਚ ਬਾਰੇ ਨਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਤੇ ਇਹ ਬੀਚ ਬਾਈ ਜੀ ਉਹਨਾਂ ਨੂੰ ਪਿੱਛੇ ਪੁੱਛਿਆ, ਜਿੱਥੋਂ ਆਪਾਂ ਨਾਰੀਅਲ ਪਾਣੀ ਪੀਤਾ, ਉਹ ਕਹਿੰਦੇ ਪਹਿਲਾਂ ਤਾਂ ਬਹੁਤ ਘੱਟ ਲੋਕ ਆਉਂਦੇ ਸੀ, ਤੇ ਕਰੋਨਾ ਤੋਂ ਬਾਅਦ ਦੇ ਵਿੱਚ ਜਿਵੇਂ ਇਹਨਾਂ ਦੀ ਵੀਡੀਓ ਵਗੈਰਾ ਚੱਲੀਆਂ ਨੇ ਤੇ ਲੋਕੇਸ਼ਨ ਦੇ ਹਿਸਾਬ ਨਾਲ ਹੁਣ ਪਬਲਿਕ ਆਉਣ ਲੱਗ ਪਈ ਹੈ। ਤੇ ਸ਼ਾਮ ਨੂੰ ਬਹੁਤ ਪਬਲਿਕ ਹੋ ਜਾਂਦੀ ਹੈ ਜਦੋਂ ਸੂਰਜ ਛਿਪਦਾ। ਕਰਕੇ ਨਾ ਵਿਊ ਤੁਹਾਨੂੰ ਦਿਖਾਉਂਦੇ ਆ ਕਿੰਨਾ ਸ਼ਾਂਤ ਤੇ ਹਵਾ ਬਹੁਤ ਤੇਜ਼ ਚੱਲਦੀ ਪਈ ਆ, ਪਰ ਪਾਣੀ ਦੀਆਂ ਆਵਾਜ਼ਾਂ ਬਹੁਤ ਜ਼ਿਆਦੀਆਂ ਆ ਰਹੀਆਂ। ਪਿਛਲੇ ਬੰਨੇ ਦੇਖੋ ਕਿੰਨਾ ਵਧੀਆ ਨਜ਼ਾਰਾ, ਖੂਬਸੂਰਤ। ਇੱਥੇ ਇੱਕ ਗੁਫਾ ਵੀ ਬਣੀ ਹੋਈ ਅੱਗੇ, ਦੇਖਦੇ ਉੱਧਰ ਤੱਕ ਜਾਣਾ ਹੈ। ਤੇ ਆਹ ਨੀਚੇ ਪੌੜੀਆਂ ਬਹੁਤ ਚੜ੍ਹਨੀਆਂ ਪੈਂਦੀਆਂ। ਉੱਪਰਲੇ ਬੰਨੇ ਆਪਾਂ ਚੜ੍ਹ ਕੇ ਆਏ ਹਾਂ, ਉਤਰ ਕੇ ਆਏ ਹਾਂ, ਤੇ ਹੁਣ ਉੱਪਰਲੀ ਚੜ੍ਹਾਈ ਤੇ ਆਪਾਂ ਫਿਰ ਚੜਾਂਗੇ। Cycle ਉੱਥੇ ਡੱਕਿਆ ਆ ਤੇ ਇਹ ਚੀਜ਼ ਨੂੰ ਆਪਾਂ ਵੇਖਦੇ ਵੇਖਦੇ ਥੱਲੇ ਨੂੰ ਜਾਵਾਂਗੇ। ਰਸਤਾ ਵੀ ਨਹੀਂ ਹੈਗਾ, ਪੌੜੀਆਂ ਖਤਮ ਹੋ ਜਾਂਦੀਆਂ, ਬੜੇ ਧਿਆਨ ਨਾਲ ਉਤਰਨਾ ਪੈਣ ਡਿਆ। ਤੇ ਛੱਲਾਂ ਦੀ ਆਵਾਜ਼ ਵੇਖੋ ਤੁਸੀਂ, ਕਿੰਨੀ ਜ਼ਿਆਦੀ ਆਵਾਜ਼ ਆ ਰਹੀ ਹੈ ਨਾ ਛੱਲਾਂ ਦੀ। ਜਿੰਨੀ ਆਪਾਂ ਚੜ੍ਹਾਈ ਚੜ੍ਹ ਕੇ ਆਏ ਸੀ, ਜਿੰਨੇ ਉਬੜ ਖਾਬੜ ਰਸਤਿਆਂ 'ਚੋਂ ਆਏ ਆ, ਓਨਾ ਜ਼ਿਆਦਾ ਵਧੀਆ ਆਪਾਂ ਨੂੰ ਵਿਊ ਪੁਆਇੰਟ ਮਿਲ ਗਿਆ। ਤੇ ਇੱਥੇ ਕੁਝ ਟਾਈਮ ਆਪਾਂ ਸਕੂਨ ਦੇ ਆਨੰਦ ਮਾਣਾਂਗੇ ਤੇ ਫਿਰ ਉਸ ਤੋਂ ਬਾਅਦ 'ਚ ਆਪਾਂ ਇੱਥੋਂ ਗਾਂਹ ਵਧਾਂਗੇ। ਪੱਥਰ ਵੇਖੋ ਕਿੰਨਾ ਵਧੀਆ ਕਾਲੇ ਰੰਗ ਦਾ ਪੱਥਰ ਤੇ ਪਾਣੀ ਬਲੂ ਬਲੂ ਪੂਰੀ ਸੱਟੀ ਹੋਈ ਹੈ। ਇਹ ਛੱਲ ਪੂਰੀ ਮਾਰਦਾ ਪਾਣੀ ਇੱਥੋਂ ਤੱਕ ਚੜ੍ਹ ਜਾਂਦਾ। ਸਮੁੰਦਰ ਹਮੇਸ਼ਾ ਚੜ੍ਹਦਾ ਤੇ ਉਤਰਦਾ ਹੀ ਰਹਿੰਦਾ। ਉਹ ਕਿਵੇਂ ਵਾਪਸੀ ਹੁੰਦੀ ਹੈ ਪਾਣੀ ਦੀ ਤੇ ਕਿਵੇਂ ਚੜ੍ਹ ਜਾਂਦਾ, ਉੱਪਰ ਤੱਕ ਆ ਜਾਂਦਾ ਪਾਣੀ ਪੂਰੀ ਡੂੰਘਾਈ ਦੇ ਵਿੱਚ। ਆਹ ਦੇਖੋ ਕਿੰਨਾ ਵਧੀਆ ਪਾਣੀ, ਦੇਖੋ ਕਿੰਨਾ ਉੱਪਰ ਤੱਕ ਆ ਜਾਂਦਾ ਤੇ ਫਿਰ ਵਾਪਸ ਚਲਾ ਜਾਂਦਾ। ਵਾਓ, ਕਿਆ ਖੂਬਸੂਰਤ ਨਜ਼ਾਰੇ ਆ ਕੁਦਰਤ ਦੇ। ਫਿਰ ਮਾਰਦੀ ਛੱਲ, ਕਿੱਡੀਆਂ ਵੱਡੀਆਂ ਛੱਲਾਂ ਆ ਰਹੀਆਂ। ਪਿੱਛੇ ਪਿੱਛੇ ਜਾਣਾ ਚਾਹੀਦਾ ਤੈਨੂੰ, ਉੱਪਰ ਤੱਕ ਆ ਗਿਆ। ਵਾਹ, ਇੱਥੇ ਪਾਣੀ ਆਣ ਕੇ ਵੱਜਦਾ, ਦੋਵਾਂ ਪਹਾੜਾਂ ਦੇ ਵਿਚਕਾਰ ਦਾ ਵਿਊ ਹੈ, ਜਿੱਥੇ ਜਦੋਂ ਪਾਣੀ ਆਣ ਕੇ ਟਕਰਾਉਂਦਾ ਫਿਰ ਪਿੱਛੇ ਚਲਾ ਜਾਂਦਾ। ਸਮੁੰਦਰ ਦੀਆਂ ਛੱਲਾਂ ਕਿੰਨੀਆਂ ਵੱਡੀਆਂ ਵੱਡੀਆਂ, ਕਿਆ ਬਾਤ ਹੈ, ਕਿਆ ਖੂਬਸੂਰਤ ਨਜ਼ਾਰੇ ਆ। ਇਹੀ ਦੇਖਣ ਵਾਸਤੇ ਆਪਾਂ ਇੰਨੀ ਦੂਰ ਆਏ ਹਾਂ। ਪਾਣੀ ਵੇਖੋ ਕਿੰਨਾ ਜ਼ਿਆਦਾ ਫਲੋ ਨਾਲ ਆਉਂਦਾ, ਉੱਪਰ ਤੱਕ ਆ ਜਾਂਦਾ। ਇੰਨੀ ਛੱਲ ਵੱਜਦੀ ਹੈ ਨਾ, ਉੱਪਰ ਆ ਜਾਂਦਾ ਫਿਰ ਪਿੱਛੇ। ਤੇ ਡੂੰਘਾਈ ਵੀ ਇਹਦੀ ਬਹੁਤ ਜ਼ਿਆਦਾ ਪਾਣੀ ਦੀ, ਬਹੁਤ ਜ਼ਿਆਦਾ ਡੂੰਘਾ ਪਾਣੀ, ਕਿੱਥੋਂ ਤੱਕ ਪਾਣੀ ਦੀ ਛੱਲ ਵੱਜਦੀ। ਤੇ ਇੱਧਰ ਪਿਛਲੇ ਬੰਨੇ ਇੱਕ ਗੁਫਾ ਬਣੀ ਹੋਈ ਹੈ, ਉਹਨੂੰ ਵੀ ਆਪਾਂ ਕੀ ਜਾਣਾ ਵੈਸੇ ਤਾਂ ਗਿੱਲੇ ਹੋ ਜਾਂਗੇ, ਬੂਟ ਵਗੈਰਾ ਆਪਾਂ ਨੂੰ ਸਾਫ਼ ਪੈਣਾ।
ਬਹੁਤ Kasheli beach ਹੈ, ਪੂਰੀ ਘੈਂਟ ਫੇਮਸ ਹੋਏਗੀ ਕਿਸੇ ਟਾਈਮ ਤੇ। ਠੀਕ ਹੈ, thank you brother, ਬਹੁਤ ਬਹੁਤ ਧੰਨਵਾਦ। ਕੁਦਰਤ ਨਾਲ ਬਹੁਤ ਲਾਜਵਾਬ ਹੈ, ਬਹੁਤ ਹੀ ਸੋਹਣੀ ਕੁਦਰਤ ਹੈ। ਕੁਦਰਤ ਨੂੰ ਪਿਆਰ ਕਰਨ ਵਾਲੇ ਨਾ ਇਦਾਂ ਦੀਆਂ ਚੀਜ਼ਾਂ ਬਹੁਤ ਪਸੰਦ ਕਰਦੇ ਨੇ। ਇੱਧਰਲੇ ਬੰਨੇ ਕਾਲੇ ਕਾਲੇ ਪੱਥਰ ਤੇ ਪਾਣੀ ਇੰਨਾ ਕਲੀਅਰ, ਜਿੰਨੇ ਬਿਸਲਰੀ ਦੀਆਂ ਬੋਤਲਾਂ ਦੇ ਵਿੱਚ ਭਰਿਆ ਹੁੰਦਾ ਨਾ, ਉਸ ਤੋਂ ਵੀ ਕਈ ਗੁਣਾ ਸਾਫ਼। ਉਹ ਛੱਲਾਂ ਵੱਜਦੀਆਂ, ਸਾਹਮਣੇ ਉਹ ਗੁਫਾ ਬਣੀ ਹੋਈ ਹੈ ਤੇ ਇੱਧਰਲੇ ਬੰਨੇ ਵਿੱਚ ਨਾ ਪਾਣੀ ਦੇ ਪੱਥਰ ਪਏ ਹੋਏ ਆ, ਉਹ ਵੀ ਦਿਸਦੇ ਪਏ ਆ। ਛੱਲ ਇੰਨੀ ਕੁ ਜ਼ਿਆਦਾ ਜ਼ਬਰਦਸਤ ਹੈ ਨਾ, ਅੱਗੇ ਜਾਵੇ ਤੇ ਨਾਲ ਹੀ ਰੋਡ ਤੇ ਲਿਜਾ ਸਕਦੀ। ਉਹ ਸਾਹਮਣੇ ਫਿਰ ਕਾਲੇ ਪੱਥਰ ਤੇ ਇੱਧਰਲੇ ਬੰਨੇ ਬੀਚ ਦੇ ਆਹ ਵਾਲੀ ਸਾਈਡ ਤੁਹਾਨੂੰ ਦਿਖਾਣੇ। ਇਹ ਵਿਊ ਪੁਆਇੰਟ ਬਣਿਆ ਹੋਇਆ ਇੱਥੇ। ਇੱਧਰਲੇ ਬੰਨੇ ਪਹਾੜ ਹੈ ਤੇ ਕਾਲੇ ਪੱਥਰ, ਪਾਣੀ ਕਲੀਅਰ ਸਾਫ਼ ਪਾਣੀ, ਕਿੰਨਾ ਵਧੀਆ ਹੈ। ਸਨਸੈਟ ਵਾਲਾ ਵਿਊ ਪੁਆਇੰਟ ਵੇਖਣ ਵਾਸਤੇ ਇੱਥੇ ਦੁਨੀਆ ਬਹੁਤ ਆਉਂਦੀ ਹੈ। Kasheli beach ਵੇਖਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਫਿਰ ਉਸ ਹਾਈਵੇ ਛੋਟੇ ਜਿਹੜਾ ਕੋਸਟਲ ਰੋਡ ਹੈ, ਉਹ ਰੋਡ ਫੜਾਂਗੇ। ਤੇ ਅੱਗੇ ਹੁਣ ਜਿੱਥੇ ਆਪਾਂ ਜਾਣਾ ਸੀ ਉਹ ਦੂਰ ਲੱਗ ਰਿਹਾ ਹੈ, ਕਿਉਂਕਿ ਕਮ ਸੇ ਕਮ 2 ਘੰਟਿਆਂ ਦਾ ਟਾਈਮ ਦਾ ਫਰਕ ਪੈ ਜਾਂਦਾ ਜਦੋਂ ਆਪਾਂ ਕਿਤੇ ਵੀ ਰੁਕਦੇ ਹਾਂ। ਇਸ ਕਰਕੇ ਆਪਾਂ ਵੇਖਣ ਆਏ ਹਾਂ ਕੁਦਰਤੀ ਚੀਜ਼ਾਂ ਸਮੁੰਦਰ ਕਿਨਾਰੇ, ਤੇ ਫਿਰ ਉਹ ਚੀਜ਼ ਛੱਡਣ ਵਾਲੀ ਨਹੀਂ ਸੀਗੀ। ਬਹੁਤ ਹੀ ਘੈਂਟ ਵਧੀਆ। ਤੇ ਆਹ ਟਾਈਮ ਹੋ ਗਿਆ 5 ਵਜੇ ਦਾ। ਜੈਤਾਪੁਰ ਇਸ ਟਾਈਮ ਖੜੇ ਹੋਏ ਆਪਾਂ ਤੇ ਵੱਧ ਤੋਂ ਵੱਧ ਆਪਾਂ ਘੰਟਾ ਡੇਢ Cycle ਚਲਾ ਸਕਦੇ ਹਾਂ, ਪਰ ਹੁਣ ਅੱਗੇ ਪ੍ਰੋਬਲਮ ਹੋ ਰਹੀ ਹੈ ਰਾਤ ਰਹਿਣ ਦੀ। ਦੇਵਗੜ੍ਹ ਇੱਥੋਂ 42 ਕਿਲੋਮੀਟਰ ਹੈ, ਦੇਖਦੇ ਹਾਂ ਕਿੱਥੇ ਸਟੇ ਹੁੰਦਾ। ਅਜੇ ਤਾਂ ਲੰਬੀਆਂ ਵਾਟਾਂ ਕਰਨੀਆਂ ਪੈਣੀਆਂ ਆਪਾਂ ਨੂੰ। ਟਾਈਮ 5:45 ਦਾ ਹੋ ਚੁੱਕਾ ਤੇ ਅੱਗੇ ਦੂਰ ਦੂਰ ਤੱਕ ਕੋਈ ਵੀ ਹੋਟਲ ਨਹੀਂ, ਕੋਈ ਵੀ ਆਬਾਦੀ ਵਿਰਲੀ ਵਿਰਲੀ ਆ, ਪਿੰਡਾਂ ਦੀ ਆਬਾਦੀ। ਇਸ ਕਰਕੇ ਨਾ ਮਜਬੂਰੀ ਦੇ ਵਿੱਚ ਆਪਾਂ ਨੂੰ ਇੱਥੇ ਰੁਕਣਾ ਪਿਆ। ਚੱਲਣ ਨੂੰ ਚੱਲਦੇ ਘੰਟਾ ਡੇਢ ਚੱਲ ਸਕਦੇ ਸੀ। ਇੱਥੇ ਆਪਾਂ ਨੂੰ ਮਿਲਿਆ ਹੋਟਲ ਤੇ ਟਾਈਮ ਸਾਰ ਨੂੰ ਹੈ, ਥੋੜ੍ਹੇ ਪੈਸੇ ਚਲੋ ਇਹਨਾਂ ਨੂੰ ਦੇਣੇ ਪਏ ਆ ਤੇ ਰਾਤ ਆਪਾਂ ਇੱਥੇ ਕੱਟਾਂਗੇ। ਤੇ ਆਹ ਲੋਕੇਸ਼ਨ ਵੈਸੇ ਵਧੀਆ, ਵਾਤਾਵਰਨ ਵਧੀਆ, ਸਾਫ਼ ਹੈ ਤੇ ਛੋਟਾ ਜਿਹਾ ਆਪਣਾ ਰੂਮ ਹੈ। ਰੂਮ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਵਾਲਾ ਆਪਾਂ Cycle ਇੱਥੇ ਹੀ ਲੈ ਆਏ ਆ ਤੇ ਇਹ ਰੂਮ ਹੈ ਆਪਣਾ। ਹਨੇਰਾ, ਲਾਈਟ ਗਈ ਹੋਈ ਹੈ ਤੇ ਕੋਈ ਨਾ, ਜਦੋਂ ਲਾਈਟ ਆਏਗੀ ਫਿਰ ਇੱਥੇ ਕਰਦੇ ਆ ਸੈਟਿੰਗ ਕੋਈ। ਜਿੱਥੇ ਆਪਾਂ ਰੁਕੇ ਆ ਨਾ, ਇੱਥੇ ਖਾਣ ਪੀਣ ਵਾਸਤੇ ਸਿਰਫ ਚਾਈਨੀਜ਼ ਫੂਡ ਹੈ। ਇਸ ਕਰਕੇ ਆਪਾਂ ਸੇਵੀਆਂ ਲੈ ਕੇ ਆਏ ਆ, ਇੱਥੋਂ ਲਾਗੇ ਦੁਕਾਨ ਹੈਗੀ ਸੀ। ਤੇ ਅੱਜ ਆਪਾਂ ਪਹਿਲੀ ਵਾਰੀ ਕੁਛ ਨਾ ਕੁਛ ਬਣਾਉਣ ਲੱਗੇ ਹਾਂ। ਦੁੱਧ ਲੈ ਆਂਦਾ ਸੀ, ਸੇਵੀਆਂ ਲੈ ਆਂਦੀਆਂ ਸੀ ਤੇ ਚਾਈਨੀਜ਼ ਫੂਡ ਖਾ ਕੇ ਫਿਰ ਕੰਮ ਸੈੱਟ ਜਿਹਾ ਨਹੀਂ ਰਹਿੰਦਾ ਹੈਗਾ। ਤੇ ਬਾਕੀ ਇਹਨਾਂ ਦੇ ਕੋਈ ਖਾਸ ਸਾਫ਼ ਸਫਾਈ ਵੀ ਨਹੀਂ ਹੈਗੀ, ਉਵੇਂ ਦਾ ਹੀ ਆ ਕੰਮ, ਚਲਾਊ ਜਿਹਾ ਹੀ ਆ। ਤੇ ਇਸ ਕਰਕੇ ਹੁਣ ਆਪਾਂ ਆਪਦੀਆਂ ਸੇਵੀਆਂ ਬਣਾਉਣ ਡਏ ਹਾਂ ਇਹ ਚੁੱਲ੍ਹੇ 'ਤੇ।
ਅੱਜ ਸਫ਼ਰ ਆਪਾਂ Ratnagiri ਤੋਂ ਸ਼ੁਰੂ ਕੀਤਾ ਸੀ ਤੇ ਪਹੁੰਚੇ ਹਾਂ ਜੈਤਾਪੁਰ। ਲਗਭਗ 60-70 ਕਿਲੋਮੀਟਰ ਦਾ ਸਫ਼ਰ ਹੈ ਤੇ ਸਫ਼ਰ ਆਪਣਾ ਹੋਰ ਲੰਬਾ ਹੋ ਸਕਦਾ ਸੀ। ਦੇਵਗੜ੍ਹ ਜਾਣਾ ਸੀ, ਦੇਵਗੜ੍ਹ ਜਾ ਸਕਦੇ ਸੀ ਜੇਕਰ ਆਪਾਂ ਰਾਹ ਦੇ ਵਿੱਚ ਜਿਹੜੀ ਬੀਚ ਆਈ ਆ ਉਹ ਬੀਚ ਨਾ ਦੇਖਣ ਜਾਂਦੇ। ਲਗਭਗ 2.5 ਤੋਂ 3 ਘੰਟੇ ਆਪਣੇ ਉੱਥੇ ਹੋ ਗਏ, ਲੱਗ ਗਏ। ਤੇ ਸੱਜਣ ਬੇਲੀ ਰਸਤੇ ਦੇ ਵਿੱਚ ਮਿਲਦੇ ਰਹਿੰਦੇ ਨੇ ਤੇ ਫਿਰ ਆਪਣਾ ਵੀ ਬਣਦਾ ਯਾਰ, ਜੇ ਇੰਨੀ ਦੂਰੋਂ ਆਪਣੀ ਰਿਸਪੈਕਟ ਕਰਦੇ ਨੇ ਇੰਨੀ ਦੂਰ ਆਇਆਂ ਦੀ, ਤੇ ਫਰਜ਼ ਬਣਦਾ ਵੀ ਉਹਨਾਂ ਨਾਲ ਗੱਲਾਂ ਬਾਤਾਂ ਕਰ ਲਈਏ। ਤੋ ਕਈ ਵਾਰੀ 10 ਮਿੰਟ, ਕਈ ਵਾਰੀ 15, ਕਈ ਵਾਰੀ ਅੱਧਾ ਘੰਟਾ ਲੱਗ ਜਾਂਦਾ ਗੱਲਾਂ ਬਾਤਾਂ ਕਰਦੇ ਆ, ਇੱਕ ਦੂਜੇ ਨੂੰ ਜਾਣ ਪਹਿਚਾਣ ਹੋ ਜਾਂਦੀ ਹੈ। ਨੰਬਰ ਦੇ ਦਿੰਦੇ, ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਬੰਦਾ ਇੱਕ ਦੂਜੇ ਨਾਲ ਸ਼ੇਅਰ ਕਰ ਲੈਂਦਾ, ਕੋਈ ਹੈਲਪ ਹੋ ਜਾਂਦੀ ਹੈ। ਸੋ ਅੱਜ ਆਪਾਂ ਇੱਥੇ ਜੈਤਾਪੁਰ ਪਹੁੰਚ ਚੁੱਕੇ ਹਾਂ। ਸੋ ਅੱਜ ਆਪਾਂ ਇਸ ਜੈਤਾਪੁਰ ਦੇ ਇੱਕ ਛੋਟੇ ਜਿਹੇ ਰੈਸਟੋਰੈਂਟ ਦੇ ਵਿੱਚ ਗੁਜ਼ਾਰਾਂਗੇ ਰਾਤ। ਕੱਪੜੇ ਕੁਛ ਧੋਣ ਵਾਲੇ ਆ, 2 ਦਿਨ ਹੋ ਗਏ ਆ ਧੋਤੇ ਨਹੀਂ, ਅੱਜ ਕੱਪੜੇ ਧੋ ਕੇ ਤੇ ਫਿਰ ਸਵੇਰੇ ਟਾਈਮ ਨਾਲ ਨਿਕਲਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ, ਲਾਈਕ ਕਰ ਦਿਆ ਜੇ, ਵਧੀਆ ਵਧੀਆ ਕਮੈਂਟ ਕਰ ਦਿਆ ਜੇ। ਮਿਲਦੇ ਆ ਫਿਰ ਕੱਲ੍ਹ ਦੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।